ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਮੈਂ ਇੰਦਰਜੀਤ ਕੌਰ, ਪਿੰਡ ਉਗਰਾਹਾਂ ਤੋਂ ਜੀ। ਜੀ ਮੈਂ ਇੱਥੇ ਆਈ, ਮੈਨੂੰ ਬੜੀ ਪ੍ਰੋਬਲਮ ਸੀਗੀ, ਇੱਥੇ ਸਾਰੀ ਸੋਲਵ ਹੋਈ ਤੇ ਮੇਰਾ ਮੋਟਾਪਾ ਬਹੁਤ ਜ਼ਿਆਦਾ ਸੀ ਜੀ। ਜੀ ਮੈਂ 96 ਕਿਲੋ ਦੀ ਸੀ ਜੀ, ਹੁਣ ਮੈਂ 91, 92 ਕਿਲੋ ਦੀ ਹਾਂ। ਇੱਕ ਮਹੀਨੇ 'ਚ ਮੈਨੂੰ ਬਹੁਤ ਫਰਕ ਪੈ ਗਿਆ। ਮੇਰਾ ਸਿਰ ਦਰਦ, ਮੇਰਾ ਜੋੜਾਂ ਦਰਦ, ਮੈਨੂੰ ਕਬਜ਼ ਬਹੁਤ ਰਹਿੰਦੀ ਸੀ ਤੇ ਕਿ ਸਿਰਫ ਇਹ ਕੁਛ ਨਹੀਂ, ਕੋਈ ਅੰਗਰੇਜ਼ੀ ਦਵਾਈ ਨਹੀਂ ਦਿੰਦੇ, ਕੁਛ ਨਹੀਂ, ਤੇ ਆਪਣੇ ਖਾਣ ਪੀਣ ਹੀ ਬਦਲਦੇ ਆ ਤੇ ਬੜਾ ਸੋਹਣਾ treatment ਹਨਾ। ਤੇ ਨਾਲੇ ਆਪਾਂ ਭਰ ਕੇ ਪੇਟ ਖਾਣਾ। ਪਹਿਲਾਂ ਮੈਂ ਭੁੱਖੀ ਰਹਿੰਦੀ ਸੀ, ਬੜੀ ਭੁੱਖੀ ਰਹਿੰਦੀ ਸੀ ਵੀ ਮੈਂ ਮੋਟੀ ਆਂ, ਮੋਟੀ ਆਂ, ਤੇ ਹੁਣ ਮੈਂ ਪੇਟ ਭਰ ਕੇ ਖਾਂਦੀ ਆ। ਫਰੂਟ ਨਹੀਂ ਕਦੇ ਖਾਂਦੀ ਸੀ, ਹੁਣ ਮੈਂ ਇੰਨਾ ਫਰੂਟ ਖਾਂਦੀ ਆ, ਕਿਲੋ ਪੱਕਾ, ਤੇ ਮੈਂ ਸਲਾਦ ਵੀ ਬੜਾ ਰੱਜ ਕੇ ਖਾਂਦੀ ਆ ਹਨਾ। ਤੇ ਇਸ ਕਰਕੇ ਮੈਨੂੰ ਬਹੁਤ ਖੁਸ਼ੀ ਹੈ ਜੀ, ਅੱਜ ਮਹੀਨੇ ਤੋਂ ਬਾਅਦ ਤੁਹਾਨੂੰ ਮਿਲੀ ਹਨਾ, ਤੇ ਮੈਂ ਇੱਥੇ ਆਈ ਤੇ ਮੈਨੂੰ ਬੜਾ ਚਾਅ। ਸ਼ੁਕਰਾਨੇ ਜੀ ਆਪ ਜੀ ਦੇ, ਸਾਨੂੰ ਸੇਵਾ ਬਖਸ਼ੀ। ਧੰਨ ਗੁਰੂ ਨਾਨਕ।
ਹਾਂਜੀ, ਤੁਸੀਂ ਸੁਣਿਆ ਹੈਗਾ, ਖੁਸ਼ੀ ਤੋਂ ਇਹਨਾਂ ਦੀ ਸਮਾਈਲ ਤੋਂ ਅੰਦਾਜ਼ਾ ਲਾ ਸਕਦੇ ਹੋ ਇਹਨਾਂ ਨੂੰ ਕਿੰਨੇ ਬੈਨੀਫਿਟਸ ਹੋਏ ਨੇ, ਜਿਹੜੇ ਕਿ ਅੱਜ 1 ਮਹੀਨਾ ਸਾਡੇ ਕੋਲ ਪਹਿਲਾਂ ਆਏ ਸੀ ਨੇ। ਇਹਨਾਂ ਦੀ ਹਾਲਤ ਇੰਨੀ ਕੁ ਮਤਲਬ ਕ੍ਰਿਟੀਕਲ ਸੀ ਕਿ ਪੇਨ ਬਹੁਤ ਜ਼ਿਆਦਾ ਸੀ ਇਹਨਾਂ ਦੇ ਸਰੀਰ ਦੇ ਵਿੱਚ, ਹਰ ਇੱਕ ਜੁਆਇੰਟ ਤੇ ਬਹੁਤ ਜ਼ਿਆਦਾ ਪੇਨ ਹੋਣ ਕਰਕੇ ਬਹੁਤ ਜ਼ਿਆਦਾ ਉਦਾਸ ਸੀਗੇ ਵੀ ਮੈਂ ਪਤਾ ਨਹੀਂ ਕਦੇ ਠੀਕ ਹੋਵਾਂਗੀ ਕਿ ਨਹੀਂ। Weight loss ਕਰਨ ਵਾਸਤੇ ਭੁੱਖਾ ਵੀ ਰਹੇ ਨੇ, ਜਿਵੇਂ ਇਹਨਾਂ ਨੇ ਦੱਸਿਆ ਵੀ ਮੈਂ ਬਹੁਤ ਭੁੱਖਾ ਰਹਿ ਕੇ ਵੀ weight loss ਕਰਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਹੋ ਪਾਇਆ। 1 ਮਹੀਨੇ ਤੋਂ ਸਾਡੇ ਨਾਲ ਜੁੜੇ ਹੋਏ ਨੇ, ਅੱਜ ਸੈਕਿੰਡ ਵਿਜ਼ਿਟ ਕੀਤਾ ਹੈ ਤੇ ਬਹੁਤ ਹੀ ਜ਼ਿਆਦਾ ਖੁਸ਼ ਨੇ। 1 ਮਹੀਨੇ ਦੇ ਵਿੱਚ ਇਹਨਾਂ ਦਾ weight 5 kilo loss ਹੋਇਆ। 5 ਕਿਲੋ weight loss ਹੋਣ ਕਰਕੇ ਸਰੀਰ 'ਚ ਜਿੱਥੇ ਦਰਦਾਂ ਸੀਗੀਆਂ, ਸਾਰੀਆਂ ਦਰਦਾਂ ਖਤਮ ਨੇ ਇਸ ਟਾਈਮ ਤੇ। ਤੇਜ਼ਾਬ ਬਣਦਾ ਸੀਗਾ, ਕਬਜ਼ ਰਹਿੰਦੀ ਸੀਗੀ, ਨਾਲ ਇਹਨਾਂ ਨੂੰ ਹੋਰ ਸਾਰੀਆਂ ਪ੍ਰੋਬਲਮ ਸੀਗੀਆਂ, ਜਿਵੇਂ ਕਿ ਤੁਸੀਂ ਸੁਣ ਚੁੱਕੇ ਹੋਗੇ, ਤੇ ਇਹਨਾਂ ਨੂੰ ਬਹੁਤ ਜ਼ਿਆਦਾ ਫਰਕ ਹੈਗਾ। ਜੇ ਤੁਸੀਂ ਵੀ ਆਪਣਾ diet ਚੇਂਜ ਕਰਕੇ lifestyle, ਕੋਈ ਐਕਸਟਰਾ ਐਫਰਟਸ ਨਹੀਂ ਕੀਤੇ ਇਹਨਾਂ ਨੇ, ਸਿਰਫ ਜਿਵੇਂ ਰੂਟੀਨ ਤੋਂ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਾਂਦੇ ਸੀ, ਸਿਰਫ ਉਹ ਬਦਲਾਅ ਕੀਤਾ, ਸਹੀ ਟਾਈਮ ਤੇ ਚੀਜ਼ ਖਾਧੀ ਹੈ, ਸਹੀ ਮਾਤਰਾ ਦੇ ਵਿੱਚ ਚੀਜ਼ ਖਾਧੀ ਹੈ, ਤੇ ਇਹਨਾਂ ਦੀ ਖੁਸ਼ੀ ਦਾ ਅੰਦਾਜ਼ੇ ਤੋਂ ਪਤਾ ਲਾ ਸਕਦੇ ਹੋ, ਬਿਲਕੁਲ ਠੀਕ ਨੇ। ਜੇ ਤੁਸੀਂ ਵੀ ਆਪਣਾ weight loss ਕਰਨਾ ਚਾਹੁੰਦੇ ਹੋ ਬਿਨਾਂ ਕਿਸੇ ਐਕਸਰਸਾਈਜ਼ ਤੋਂ, ਬਿਨਾਂ ਕਿਸੇ ਐਫਰਟਸ ਜ਼ਿਆਦਾ ਕਰਨ ਤੋਂ, ਤਾਂ ਸਾਡੇ ਨਾਲ ਨੀਚੇ ਦਿੱਤੇ ਗਏ ਨੰਬਰ ਤੇ ਗੱਲ ਕਰ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।